ਤੇ ਹੁਣ ਖਬਰ ਕੈਨੇਡਾ ਤੋਂ। ਟੋਰਾਂਟੋ ਸ਼ਹਿਰ ਦੇ ਪੀਅਰਸਨ ਹਵਾਈ ਅੱਡੇ ਤੇ ਉਤਰਦੇ ਸਮੇਂ ਡੈਲਟਾ ਕੰਪਨੀ ਦਾ ਇੱਕ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਦਾ ਮੁੱਖ ਕਾਰਨ ਖਰਾਬ ਮੌਸਮ ਨੂੰ ਦੱਸਿਆ ਜਾ ਰਿਹਾ ਹੈ। ਗਨੀਮਤ ਇਹ ਰਹੀ ਕਿ ਇਸ ਵਿੱਚ ਸਵਾਰ ਅੱਸੀ ਦੇ ਅੱਸੀ ਯਾਤਰੀ ਤੇ ਕਰੂ ਮੈਂਬਰ ਸੁਰੱਖਿਅਤ ਹਨ, ਜਿਨ੍ਹਾਂ ਦੀ ਜਾਨ ਬਚ ਗਈ ਹੈ। ਪਰ ਇਹਨਾਂ ਵਿੱਚੋਂ ਅਠਾਰਾਂ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਤਿੰਨ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਰਕੇ ਉਹਨਾਂ ਨੂੰ ਅੰਟਾਰੀਓ ਦੇ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਜ਼ਖਮੀਆਂ ਵਿੱਚ ਇੱਕ ਸੱਠ ਸਾਲਾ ਵਿਅਕਤੀ, ਇੱਕ ਚਾਲੀ ਸਾਲਾ ਔਰਤ ਅਤੇ ਇੱਕ ਬੱਚਾ ਸ਼ਾਮਲ ਹੈ। ਹਾਇਰ ਅਥਾਰਟੀ ਮੁਤਾਬਕ ਵੀਕਐਂਡ ਤੇ ਆਏ ਭਾਰੀ ਤੂਫਾਨ ਨਾਲ, ਜਿਸ ਦੀ ਕਿ ਕੀ ਰਫ਼ਤਾਰ ਪੈਂਹਠ ਤੋਂ ਲੈ ਕੇ ਬਾਨਵੇਂ ਕਿਲੋਮੀਟਰ ਸੀ, ਉਸਨੇ ਇਸ ਦਾ ਕਾਰਨ ਬਣਿਆ, ਜਿਸ ਨੇ ਬਰਫ਼ ਨਾਲ ਸਾਰੇ ਰਨਵੇ ਨੂੰ ਢੱਕ ਦਿੱਤਾ। ਦੇਰ ਐਤਵਾਰ ਰਾਤ ਤੱਕ ਰਾਹਤ ਕਾਰਜ ਚੱਲਦੇ ਰਹੇ, ਪਰ ਜਿਸ ਤਰ੍ਹਾਂ ਹੀ ਭਾਰਤੀ ਸਮੇਂ ਅਨੁਸਾਰ ਦੇਰ ਰਾਤ ਅਤੇ ਸੋਮਵਾਰ ਦੇ ਦੋ ਵੱਜ ਕੇ ਪੰਦਰਾਂ ਮਿੰਟ ਤੇ ਦਿਨ ਦੇ ਫਲਾਈਟ ਕੈਨੇਡਾ ਦੇ ਟਾਈਮ ਦੇ ਨਾਲ ਉਤਰਦੀ ਹੈ ਤੇ ਜਿਸ ਤਰ੍ਹਾਂ ਹੀ ਜਹਾਜ਼ ਰਨਵੇ ਨਾਲ ਟਕਰਾਉਂਦਾ ਹੈ ਤਾਂ ਤਿਲਕ ਕੇ ਉਲਟਾ ਹੋ ਜਾਂਦਾ ਹੈ। ਪਰ ਇਸ ਹਾਦਸੇ ਵਿੱਚ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਸਭ ਦੀ ਜਾਨ ਬਚ ਗਈ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਸ ਪੀਅਰਸਨ ਹਵਾਈ ਅੱਡੇ ਤੇ ਲਾਸਟ ਆਖਰੀ ਹਾਦਸਾ ਜਿਹੜਾ ਦੋ ਹਜ਼ਾਰ ਪੰਜ ਵਿੱਚ ਹੋਇਆ ਸੀ, ਜਿਸ ਵਿੱਚ ਪਲੇਨ ਦੇ ਵਿੱਚ ਤਿੰਨ ਸੌ ਤਿੰਨ ਯਾਤਰੀ, ਤਿੰਨ ਸੌ ਤਿੰਨ ਤੋਂ ਨੌਂ ਯਾਤਰੀ ਦੇ ਸਵਾਰ ਸਨ, ਜਿਨ੍ਹਾਂ ਦੀ ਜਾਨ ਬਚ ਗਈ ਸੀ। ਤੇ ਹੁਣ ਖਬਰ ਕੈਨੇਡਾ ਤੋਂ। ਟੋਰਾਂਟੋ ਸ਼ਹਿਰ ਦੇ ਪੀਅਰਸਨ ਹਵਾਈ ਅੱਡੇ ਤੇ ਉਤਰਦੇ ਸਮੇਂ ਡੈਲਟਾ ਕੰਪਨੀ ਦਾ ਇੱਕ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਦਾ ਮੁੱਖ ਕਾਰਨ ਖਰਾਬ ਮੌਸਮ ਨੂੰ ਦੱਸਿਆ ਜਾ ਰਿਹਾ ਹੈ। ਗਨੀਮਤ ਇਹ ਰਹੀ ਕਿ ਇਸ ਵਿੱਚ ਸਵਾਰ ਅੱਸੀ ਦੇ ਅੱਸੀ ਯਾਤਰੀ ਤੇ ਕਰੂ ਮੈਂਬਰ ਸੁਰੱਖਿਅਤ ਹਨ, ਜਿਨ੍ਹਾਂ ਦੀ ਜਾਨ ਬਚ ਗਈ ਹੈ। ਪਰ ਇਹਨਾਂ ਵਿੱਚੋਂ ਅਠਾਰਾਂ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਤਿੰਨ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਰਕੇ ਉਹਨਾਂ ਨੂੰ ਅੰਟਾਰੀਓ ਦੇ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਜ਼ਖਮੀਆਂ ਵਿੱਚ ਇੱਕ ਸੱਠ ਸਾਲਾ ਵਿਅਕਤੀ, ਇੱਕ ਚਾਲੀ ਸਾਲਾ ਔਰਤ ਅਤੇ ਇੱਕ ਬੱਚਾ ਸ਼ਾਮਲ ਹੈ। ਹਾਇਰ ਅਥਾਰਟੀ ਮੁਤਾਬਕ ਵੀਕਐਂਡ ਤੇ ਆਏ ਭਾਰੀ ਤੂਫਾਨ ਨਾਲ, ਜਿਸ ਦੀ ਕਿ ਕੀ ਰਫ਼ਤਾਰ ਪੈਂਹਠ ਤੋਂ ਲੈ ਕੇ ਬਾਨਵੇਂ ਕਿਲੋਮੀਟਰ ਸੀ, ਉਸਨੇ ਇਸ ਦਾ ਕਾਰਨ ਬਣਿਆ, ਜਿਸ ਨੇ ਬਰਫ਼ ਨਾਲ ਸਾਰੇ ਰਨਵੇ ਨੂੰ ਢੱਕ ਦਿੱਤਾ। ਦੇਰ ਐਤਵਾਰ ਰਾਤ ਤੱਕ ਰਾਹਤ ਕਾਰਜ ਚੱਲਦੇ ਰਹੇ, ਪਰ ਜਿਸ ਤਰ੍ਹਾਂ ਹੀ ਭਾਰਤੀ ਸਮੇਂ ਅਨੁਸਾਰ ਦੇਰ ਰਾਤ ਅਤੇ ਸੋਮਵਾਰ ਦੇ ਦੋ ਵੱਜ ਕੇ ਪੰਦਰਾਂ ਮਿੰਟ ਤੇ ਦਿਨ ਦੇ ਫਲਾਈਟ ਕੈਨੇਡਾ ਦੇ ਟਾਈਮ ਦੇ ਨਾਲ ਉਤਰਦੀ ਹੈ ਤੇ ਜਿਸ ਤਰ੍ਹਾਂ ਹੀ ਜਹਾਜ਼ ਰਨਵੇ ਨਾਲ ਟਕਰਾਉਂਦਾ ਹੈ ਤਾਂ ਤਿਲਕ ਕੇ ਉਲਟਾ ਹੋ ਜਾਂਦਾ ਹੈ। ਪਰ ਇਸ ਹਾਦਸੇ ਵਿੱਚ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਸਭ ਦੀ ਜਾਨ ਬਚ ਗਈ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਸ ਪੀਅਰਸਨ ਹਵਾਈ ਅੱਡੇ ਤੇ ਲਾਸਟ ਆਖਰੀ ਹਾਦਸਾ ਜਿਹੜਾ ਦੋ ਹਜ਼ਾਰ ਪੰਜ ਵਿੱਚ ਹੋਇਆ ਸੀ, ਜਿਸ ਵਿੱਚ ਪਲੇਨ ਦੇ ਵਿੱਚ ਤਿੰਨ ਸੌ ਤਿੰਨ ਯਾਤਰੀ, ਤਿੰਨ ਸੌ ਤਿੰਨ ਤੋਂ ਨੌਂ ਯਾਤਰੀ ਦੇ ਸਵਾਰ ਸਨ, ਜਿਨ੍ਹਾਂ ਦੀ ਜਾਨ ਬਚ ਗਈ ਸੀ।